ਵੇ ਗੁਲਾਬੇ, ਵੇ ਗੁਲਾਬੇ! ਗੁਲਾਬੇ ਮਸੰਦ ਦੇ ਘਰ ਸਦਰ ਦਰਵਾਜ਼ੇ ਅੱਗੋਂ ਆਵਾਜ਼ ਆਈ। ਬੂਹਾ ਅੰਦਰੋਂ ਬੰਦ ਸੀ। ਆਵਾਜ਼ ਦੇਣ ਵਾਲੀ ਔਰਤ ਨੇ ਬੂਹਾ ਖੜਕਾਇਆ ਸੀ। ਆਓ ਬੇਬੇ ਜੀ, ਧੰਨ ਭਾਗ। ਗੁਲਾਬੇ ਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਬੂਹਾ ਖੜਕਾਉਣ ਵਾਲੀ ਔਰਤ ਨੂੰ ਸੰਬੋਧਨ ਕਰਕੇ ਆਉਣ ਵਾਲੀ ਔਰਤ ਨੂੰ ਆਖਿਆ। ਬੇਬੇ ਦੀ ਉਮਰ ਭਾਵੇਂ ਅੱਸੀ ਸਾਲ ਹੋਵੇਗੀ। ਸਿਰ ਦੇ ਵਾਲ ਦੁੱਧ ਚਿੱਟੇ ਤੇ ਅੱਖਾਂ ਦੇ ਪਰਵੱਟਿਆਂ ਦੇ ਵਾਲ ਵੀ ਚਿੱਟੇ ਹੋ ਗਏ ਸਨ, ਪਰ ਉਸ ਦੀ ਨਿਗਾਹ ਤੇਜ਼ ਤੇ ਅਜੇ ਬਿਨਾਂ ਸੋਟੇ ਦੇ ਆਸਰੇ ਤੋਂ ਤੁਰੀ ਫਿਰਦੀ ਤੇ ਤੁਰਦੀ ਵੀ ਸਿੱਧੀ ਹੋ ਕੇ ਸੀ। ਉਹ ਅੰਦਰ ਲੰਘੀ। ਗੁਲਾਬੇ ਦੀ ਵਹੁਟੀ ਨੇ ਮੁੜ ਬੂਹਾ ਬੰਦ ਕਰ ਦਿੱਤਾ। ਧੀਏ, ਕੀ ਇਹ ਸੱਚ ਏ? ਅਨੰਦਪੁਰ ਵਾਲੇ ਗੁਰੂ ਜੀ ਆਏ ਹਨ? ਬੇਬੇ ਜੀ, ਤੁਸਾਂ ਨੂੰ ਕਿਸ ਨੇ ਆਖਿਆ? ਗੁਲਾਬੇ ਦੀ ਪਤਨੀ ਇੱਕਦਮ ਘਬਰਾ ਗਈ। ਬੇਬੇ ਦੀ ਕੱਛੇ ਖੱਦਰ ਦੇ ਲੀੜੇ ਦੇਖ ਕੇ ਉਸਨੇ ਖਿਆਲ ਕੀਤਾ ਸੀ ਬੇਬੇ ਉਹਨਾਂ ਨੂੰ ਰੇਜਾ ਦੇਣ ਆਈ ਸੀ, ਕਿਉਂਕਿ ਮਸੰਦ ਗੁਰੂ ਘਰ ਵਾਸਤੇ ਕਾਰ ਭੇਟ ਸੇਵਕਾਂ ਕੋਲੋਂ ਲੈ ਲੈਂਦੇ ਸਨ। ਛੇ ਮਹੀਨੇ ਪਿੱਛੋਂ ਅਨੰਦਪੁਰ ਜਾ ਕੇ ਗੁਰੂ ਘਰ ਖਜ਼ਾਨੇ ਪਾਉਂਦੇ ਸਨ। ਦੇਖੋ, ਐਵੇਂ ਝੂਠ ਬੋਲਣ ਦਾ ਯਤਨ ਨਾ ਕਰਨਾ। ਮੈਂ ਆਪ ਮਹਾਰਾਜ ਜੀ ਨੂੰ ਤੁਸਾਂ ਦੇ ਘਰ ਆਉਂਦੇ ਦੇਖਿਆ ਏ। ਤੁਸਾਂ ਦੇ ਭਾਗ ਜਾ ਪਏ। ਬੇਬੇ ਨੇ ਗੁਲਾਬੇ ਦੀ ਪਤਨੀ ਦੀ ਇੱਕ ਤਰ੍ਹਾਂ ਨਾਲ ਜ਼ੁਬਾਨ ਫੜ ਲਈ। ਉਹ ਕੁਝ ਨਾ ਬੋਲ ਸਕੀ। ਉਹ ਚੁੱਪ ਦੀ ਚੁੱਪ ਕੀਤੀ ਰਹਿ ਗਈ। ਉਸਨੇ ਬੇਬੇ ਵੱਲ ਤੱਕਿਆ। ਦੱਸ ਕਿੱਥੇ ਹਨ? ਬੇਬੇ ਨੇ ਕਿਹਾ, ਅੰਦਰ। ਗੁਲਾਬੇ ਦੀ ਪਤਨੀ ਨੇ ਜ਼ੁਬਾਨੋਂ ਆਖ ਦਿੱਤਾ। ਉਹ ਇਸ ਵਾਸਤੇ ਘਾਬਰਦੀ ਤੇ ਨਹੀਂ ਸੀ ਦੱਸਣਾ ਚਾਹੁੰਦੀ ਕਿਉਂਕਿ ਗੁਲਾਬੇ ਨੇ ਉਸ ਨੂੰ ਡਰਾ ਦਿੱਤਾ ਸੀ। ਉਸ ਨੂੰ ਕਿਹਾ ਸੀ, ਕੋਈ ਆਏ ਦਸੀਂ ਨਾ, ਮੁਗਲ ਗੁਰੂ ਜੀ ਨੂੰ ਲੱਭਦੇ ਫਿਰਦੇ ਹਨ। ਪਰ ਗੁਰੂ ਜੀ ਨੇ ਆਪ ਹੀ ਖੇਲ ਰਚਾ ਦਿੱਤਾ। ਉਹਨਾਂ ਨੇ ਬੇਬੇ ਨੂੰ ਆਪ ਸ਼ਾਇਦ ਪ੍ਰੇਰ ਕੇ ਲਿਆਂਦਾ। ਉਹ ਚੋਲਾ ਪਜਾਮਾ ਖੱਦਰ ਦਾ ਸਿਉ ਕੇ ਲੈ ਆਈ। ਉਸਨੇ ਮਾਈ ਸਬਰਾਈ ਵਾਂਗ ਸ਼ਰਧਾ ਤੇ ਪ੍ਰੇਮ ਦੇ ਤੰਦ ਖਿੱਚੇ ਸਨ। ਰੀਝ ਨਾਲ ਆਪ ਹੱਥੀਂ ਸਵਾਈ ਕੀਤੀ ਸੀ। ਅੰਦਰ ਸ਼ਬਦ ਸੁਣ ਕੇ ਬੇਬੇ ਨੇ ਅਗਲੇ ਅੰਦਰ ਵੱਲ ਕਦਮ ਪੁੱਟਿਆ। ਸੱਚ ਹੀ ਅੰਦਰ ਪਲੰਘ ਉੱਤੇ ਸਤਿਗੁਰ ਜੀ ਬਿਰਾਜਮਾਨ ਸਨ। ਸੁਨਹਿਰੀ ਚੱਕਰ ਸੀਸ ਉੱਤੇ ਚੰਦ ਦੇ ਪਰਿਵਾਰ ਵਾਂਗ। ਦਾਤੇ ਦੇ ਨੇਤਰਾਂ ਵਿੱਚ ਦਇਆ ਤੇ ਪਿਆਰ ਸੀ। ਦਾਤਾ ਜੀ ਦਾਨ ਬਖਸ਼ ਰਿਹਾ ਸੀ। ਭਾਵੇਂ ਆਪਣਾ ਪਰਿਵਾਰ, ਸੇਵਕ, ਬਿਰਧ ਮਾਤਾ ਗੁਜਰੀ ਜੀ ਕੋਲ ਨਹੀਂ ਸਨ। ਕਿੱਧਰ ਗਏ, ਕੀ ਹੋਇਆ, ਇਹ ਵੀ ਕਿਸੇ ਨੇ ਸੂਚਨਾ ਨਹੀਂ ਸੀ ਦਿੱਤੀ। ਬੇਬੇ ਨੇ ਜਾ ਚਰਨਾਂ ਉੱਤੇ ਨਮਸਕਾਰ ਕੀਤੀ। ਸਤਿਗੁਰ ਜੀ ਮਹਾਰਾਜ ਪਲੰਘ ਉੱਤੇ ਬਿਰਾਜੇ ਸਨ। ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਕੋਲ ਫਰਸ਼ ਉੱਤੇ ਬੈਠੇ ਸਨ। ਮਹਾਰਾਜ, ਬੇਨਤੀ ਹੈ। ਬੇਬੇ ਹੱਥ ਜੋੜ ਕੇ ਬੋਲੀ। ਦੱਸੋ ਮਾਤਾ ਜੀ। ਸਤਿਗੁਰ ਜੀ ਸਹਿ ਸੁਭਾਅ ਬੋਲੇ, ਮੈਂ ਬਸਤਰ ਲਿਆਈ ਹਾਂ, ਦਰਸ਼ਨ ਕਰਨ ਦੀ ਰੀਝ ਸੀ। ਆਪ ਵੀ ਦਿਲ ਦੀ ਬੁੱਝ ਲਈ ਜੇ, ਮੈਥੋਂ ਤਾਂ ਹੁਣ ਅਨੰਦਪੁਰ ਜਾਣਾ ਵੀ ਔਖਾ ਏ, ਪੈਂਡਾ ਨਹੀਂ ਹੁੰਦਾ।
ਮਾਤਾ ਜੀ, ਬਸਤਰ ਲਿਆਏ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਆਖਿਰ ਪੁੱਤਰਾਂ ਦਾ ਖਿਆਲ ਮਾਤਾਵਾਂ ਹੀ ਕਰਦੀਆਂ ਹਨ। ਸਤਿਗੁਰ ਜੀ ਮਹਾਰਾਜ ਨੇ ਬਸਤਰ ਨੂੰ ਫੜਦੇ ਹੋਏ ਬਚਨ ਕੀਤਾ, ਆ ਕਿੰਨੇ ਚੰਗੇ ਹਨ ਮਾਤਾ ਜੀ, ਤੁਸੀਂ ਨਿਹਾਲ, ਸੱਚੇ ਪਾਤਸ਼ਾਹ, ਸੱਚ ਮੈਂ ਨਿਹਾਲ। ਹਾਂ ਮਾਤਾ ਜੀ, ਤੁਸੀਂ ਨਿਹਾਲ, ਤੁਸਾਂ ਦੀ ਕਿਰਤ ਨਿਹਾਲ, ਸੇਵਾ ਨਿਹਾਲ, ਮੈਂ ਬਲਹਾਰੀ ਜਾਵਾਂ। ਮਾਤਾ ਨੇ ਸਤਿਗੁਰ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕੀਤੀ। ਉਹ ਸੰਨ ਹੋ ਗਈ। ਉਸ ਨੂੰ ਸੱਚ ਹੀ ਐ ਪ੍ਰਤੀਤ ਹੋਇਆ ਜਿਵੇਂ ਉਹ ਨਿਹਾਲ ਨਹੀਂ ਸੀ ਹੋਈ, ਉਸ ਦਾ ਜੀਵਨ ਹੀ ਪਲਟ ਗਿਆ। ਮਹਾਰਾਜ ਜੀ, ਇੱਕ ਹੋਰ ਰੀਝ। ਉਹ ਮੁੜ ਬੋਲੀ, ਥਾਲੀ ਪਰੋਸ ਕੇ ਰੋਟੀ ਖਵਾਵਾਂ? ਮਾਤਾ ਜੀ, ਐਨੇ ਵਿੱਚ ਅਸੀਂ ਪ੍ਰਸੰਨ, ਜੇ ਇੱਛਾ ਤੀਬਰ ਹੈ ਤਾਂ ਇੱਥੇ ਹੀ ਰੋਟੀ ਭੇਜ ਦਿਓ। ਇੱਥੇ? ਅੱਛਾ, ਫਿਰ ਰਾਤ ਦੀ ਰੋਟੀ ਭੇਜਾਂਗੀ, ਆਪ ਪਕਾ ਕੇ ਗਰਮ ਗਰਮ। ਮੇਰਾ ਜੀਵਨ ਸਫਲ ਹੋਇਆ, ਮੇਰੇ ਧੰਨ ਭਾਗ, ਦੀਨ ਦੁਨੀ ਦੇ ਵਾਲੀ ਮੀਰਾਂ ਦੇ ਘਰ ਆਏ। ਇਸ ਤਰ੍ਹਾਂ ਖੁਸ਼ੀ ਦੇ ਵਿੱਚ ਨਿਹਾਲ ਹੋਈ ਮਾਈ ਗੁਲਾਬੇ ਦੇ ਘਰੋਂ ਚਲੀ ਗਈ। ਉਸ ਮਾਈ ਦੇ ਜਾਣ ਪਿੱਛੋਂ ਗੁਲਾਬਾ ਮਸੰਦ ਆ ਗਿਆ। ਉਸ ਦਾ ਰੰਗ ਉੱਡਿਆ ਹੋਇਆ ਸੀ, ਸਿਰ ਤੋਂ ਪੈਰਾਂ ਤੱਕ ਸਰੀਰ ਕੰਬਦਾ, ਸਾਹ ਨਾਲ ਸਾਹ ਨਹੀਂ ਸੀ ਮਿਲਦਾ। ਮਹਾਰਾਜ, ਮਹਾਰਾਜ ਜੀ, ਉਹ ਆਉਂਦਾ ਹੀ ਬੋਲਿਆ। ਮੈਨੂੰ ਤੈਨੂੰ ਕੀ? ਗੁਲਾਬੇ ਭਾਈ ਇੰਨਾ ਘਬਰਾਇਆ ਹੈ? ਮਹਾਰਾਜ, ਧੀਰਜ ਨਾਲ ਬਚਨ ਕਰ, ਕੀ ਨਬੀ ਖਾਂ ਨਹੀਂ ਮਿਲਿਆ? ਮਿਲਿਆ ਏ, ਫਿਰ ਆਇਆ ਨਹੀਂ? ਆਉਂਦਾ ਏ ਮਹਾਰਾਜ ਜੀ, ਆਉਂਦਾ ਏ। ਉਸ ਦੇ ਘਰ ਮੁਗਲ ਬੈਠੇ ਹਨ। ਕਿਉਂ? ਮਹਾਰਾਜ, ਇਹ ਤਾਂ ਪਤਾ ਨਹੀਂ, ਬੈਠੇ ਹਨ, ਮੈਂ ਤਾਂ ਸਿਰਫ ਇਹ ਸੁਣਿਆ ਹੈ ਕਿ ਆਖਦੇ ਸੀ ਹਿੰਦੂ ਪੀਰ ਮਾਛੀਵਾੜੇ ਵਿੱਚ ਹੈ। ਮਹਾਰਾਜ, ਪੂਰਨ ਮਸੰਦ ਦਾ ਬੇੜਾ ਗਰਕ ਹੋਇਆ ਨਾ। ਮਾੜਾ ਬਚਨ ਕਿਸੇ ਨੂੰ ਨਾ ਬੋਲ। ਜੋ ਕਰ ਰਿਹਾ, ਜੋ ਅਖਵਾ ਰਿਹਾ, ਉਹ ਅਕਾਲ ਪੁਰਖ ਅਖਵਾ ਰਿਹਾ ਏ। ਪ੍ਰਭ ਕਰਨ ਕਾਰਨ ਸਮਰੱਥ ਰਾਮ। ਮਹਾਰਾਜ ਜੀ, ਉਸ ਦੀ ਜ਼ੁਬਾਨੋਂ ਨਿਕਲ ਗਿਆ, ਗੁਰੂ ਜੀ ਮਾਛੀਵਾੜੇ ਵਿੱਚ ਹਨ। ਕਿੱਥੇ ਹੈ? ਉਸ ਨੂੰ ਫੜ ਕੇ ਲੈ ਗਏ ਚੌਧਰੀ ਦੇ ਘਰ। ਚੌਧਰੀ ਬੜਾ ਡਾਢਾ ਏ, ਭਾਈ ਪੂਰਨ ਕੁਝ ਨਹੀਂ ਦੱਸੇਗਾ। ਉਸਨੇ ਇੱਕ ਭੁੱਲ ਕੀਤੀ, ਹੁਣ ਨਹੀਂ ਕਰੇਗਾ। ਮਹਾਰਾਜ ਜੀ, ਉਸ ਨੂੰ ਜਦੋਂ ਪੁੱਠਾ ਟੰਗਿਆ, ਪਰ ਤੇਰੇ ਉੱਤੇ ਕੀ ਅਸਰ? ਮੇਰੇ ਉੱਤੇ? ਹਾਂ, ਬਹੁਤ। ਕੀ? ਮਹਾਰਾਜ ਜੀ, ਆ ਮੇਰੇ ਘਰੋਂ ਮੁਗਲਾਂ ਦੇ ਹੱਥ ਆ ਗਏ ਤਾਂ? ਅਕਾਲ ਪੁਰਖ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਫਿਕਰ ਨਾ ਕਰ, ਅਸੀਂ ਤੇਰੇ ਮਨ ਦੀ ਅਵਸਥਾ ਨੂੰ ਜਾਣ ਗਏ ਹਾਂ। ਫਿਕਰ ਨਾ ਕਰ, ਤੇਰਾ ਵਾਲ ਵਿੰਗਾ ਨਹੀਂ ਹੋਵੇਗਾ। ਪੂਰਨ, ਉਹ ਤੇਰਾ ਨਾਂ ਨਹੀਂ ਲਏਗਾ। ਨਹੀਂ, ਨਾ ਲਵੇਗਾ।
ਪਿਛਲੇ ਵਾਕ ਸਤਿਗੁਰੂ ਜੀ ਮਹਾਰਾਜ ਨੇ ਰਤਾ ਉੱਚੀ ਤੇ ਜ਼ੋਰ ਨਾਲ ਬੋਲੇ। ਗੁਲਾਬੇ ਦੇ ਘਰ ਦੀ ਛੱਤ ਗੂੰਜ ਉੱਠੀ। ਗੁਲਾਬਾ ਸਤਿਗੁਰੂ ਜੀ ਦੇ ਚਰਨਾਂ ਵਿੱਚ ਹੀ ਬਿਰਾਜ ਗਿਆ। ਉਹ ਕੰਬੀ ਜਾਣ ਲੱਗਾ। ਮੁਗਲਾਂ ਦਾ ਗੁੱਸਾ, ਲੋਕਾਂ ਦੀਆਂ ਗੱਲਾਂ, ਮੁਗਲ ਲਸ਼ਕਰ ਦਾ ਘੇਰਾ ਉਸ ਦੀ ਘਬਰਾਹਟ ਦੇ ਤਿੰਨ ਕਾਰਨ ਸਨ। ਪਰ ਸਭ ਕੁਝ ਸੁਣ ਕੇ ਸਤਿਗੁਰੂ ਜੀ ਮਹਾਰਾਜ ਅਡੋਲ ਬਿਰਾਜੇ ਸਨ। ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਸ ਨੂੰ ਸੰਬੋਧਨ ਕਰਕੇ ਆਖੀ ਜਾਂਦੇ ਸਨ, ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨ ਬੇਰੋ, ਬਖਸ਼ ਲਿਓ ਸਾਹਿਬ ਪ੍ਰਭ ਆਪਣੇ, ਲਾਖ ਕਤੇ ਕਰ ਫੇਰੋ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।